ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਪਿਤਾ ਹੈ ਜਿਸ ਦਾ ਤੇਗ ਬਹਾਦਰ, ਪਿਤਾ ਹੈ ਜਿਸ ਦਾ ਤੇਗ ਬਹਾਦਰ।
ਪਿਤਾ ਹੈ ਜਿਸ ਦਾ ਤੇਗ ਬਹਾਦਰ, ਪਿਤਾ ਹੈ ਜਿਸ ਦਾ ਤੇਗ ਬਹਾਦਰ।
ਮਾਂ ਗੁਜਰੀ ਦਾ ਜਾਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਭੀਖਮ ਸ਼ਾਹ ਚਾਅ ਸੁਣ ਕੇ ਦਰਸ਼ਨ ਕਰਨੇ ਆਇਆ। ਭੀਖਮ ਸ਼ਾਹ ਚਾਅ ਸੁਣ ਕੇ ਦਰਸ਼ਨ ਕਰਨੇ ਆਇਆ।
ਭੀਖਮ ਸ਼ਾਹ ਚਾਅ ਸੁਣ ਕੇ ਦਰਸ਼ਨ ਕਰਨੇ ਆਇਆ। ਭੀਖਮ ਸ਼ਾਹ ਚਾਅ ਸੁਣ ਕੇ ਅੱਜ ਦਰਸ਼ਨ ਕਰਨੇ ਆਇਆ।
ਦੋ ਕੂਜੇ ਰੱਖ ਬਾਲਕ ਅੱਗੇ ਬਾਲਕ ਨੂੰ ਅਜਮਾਇਆ। ਦੋ ਕੂਜੇ ਰੱਖ ਬਾਲਕ ਅੱਗੇ ਬਾਲਕ ਨੂੰ ਅਜਮਾਇਆ।
ਦੋ ਕੂਜੇ ਰੱਖ ਬਾਲਕ ਅੱਗੇ ਬਾਲਕ ਨੂੰ ਅਜਮਾਇਆ। ਦੋ ਕੂਜੇ ਰੱਖ ਬਾਲਕ ਅੱਗੇ ਬਾਲਕ ਨੂੰ ਅਜਮਾਇਆ।
ਬਾਲਕ ਨੇ ਹੱਥ ਦੋਵਾਂ ਤੇ ਰੱਖ ਕੇ ਉਸ ਦਾ ਭਰਮ ਮਿਟਾਇਆ। ਬਾਲਕ ਨੇ ਹੱਥ ਦੋਵਾਂ ਤੇ ਰੱਖ ਕੇ ਉਸ ਦਾ ਭਰਮ ਮਿਟਾਇਆ।
ਬਾਲਕ ਦੇ ਹੱਥ ਦੋਹਾਂ ਰੱਖ ਕੇ ਉਸ ਦਾ ਭਰਮ ਮਿਟਾਇਆ। ਬਾਲਕ ਦੇ ਹੱਥ ਦੋਹਾਂ ਰੱਖ ਕੇ ਉਸ ਦਾ ਭਰਮ ਮਿਟਾਇਆ।
ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਜ਼ੁਲਮ ਮਿਟਾਵਣ ਆਇਆ ਸਤਿਗੁਰ ਕਹਿੰਦੇ ਲੋਕ ਸਿਆਣੇ।
ਜ਼ੁਲਮ ਮਟਾਵਣ ਆਇਆ ਸਤਿਗੁਰ ਕਹਿੰਦੇ ਲੋਕ ਸਿਆਣੇ।
ਜ਼ੁਲਮ ਮਟਾਵਣ ਆਇਆ ਸਤਿਗੁਰ ਕਹਿੰਦੇ ਲੋਕ ਸਿਆਣੇ। ਜ਼ੁਲਮ ਮਟਾਵਣ ਆਇਆ ਸਤਿਗੁਰ ਕਹਿੰਦੇ ਲੋਕ ਸਿਆਣੇ।
ਇਸ ਦਾ ਨਹੀਂ ਕੋਈ ਸਾਨੀ, ਇਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ। ਇਸ ਦਾ ਨਹੀਂ ਕੋਈ ਸਾਨੀ, ਇਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ। ਇਸ ਦਾ ਨਹੀਂ ਕੋਈ ਸਾਨੀ, ਇਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ। ਮੁਖ ਤੇ ਨੂਰ ਇਲਾਹੀ ਦਿਸਦਾ, ਸਾਰਾ ਜਗ ਰੁਸ਼ਨਾਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਦੁਨੀਆ ਕਹਿੰਦੀ ਗੁਰੂ ਗੋਬਿੰਦ ਸਿੰਘ ਯੋਧਾ ਤੇ ਬਲਕਾਰੀ। ਦੁਨੀਆ ਕਹਿੰਦੀ ਗੁਰੂ ਗੋਬਿੰਦ ਸਿੰਘ ਯੋਧਾ ਤੇ ਬਲਕਾਰੀ।
ਦੁਨੀਆ ਕਹਿੰਦੀ ਗੁਰੂ ਗੋਬਿੰਦ ਸਿੰਘ ਯੋਧਾ ਏ ਬਲਕਾਰੀ। ਦੁਨੀਆ ਕਹਿੰਦੀ ਗੁਰੂ ਗੋਬਿੰਦ ਸਿੰਘ ਯੋਧਾ ਏ ਬਲਕਾਰੀ।
ਚਰਨਾਂ ਦੇ ਵਿੱਚ ਡਿੱਗ ਪੈਂਦੇ ਨੇ ਵੱਡੇ ਵੱਡੇ ਹੰਕਾਰੀ। ਚਰਨਾਂ ਦੇ ਵਿੱਚ ਡਿੱਗ ਪੈਂਦੇ ਨੇ ਵੱਡੇ ਵੱਡੇ ਹੰਕਾਰੀ।
ਚਰਨਾਂ ਦੇ ਵਿੱਚ ਡਿੱਗ ਪੈਂਦੇ ਨੇ ਵੱਡੇ ਵੱਡੇ ਹੰਕਾਰੀ। ਚਰਨਾਂ ਦੇ ਵਿੱਚ ਡਿੱਗ ਪੈਂਦੇ ਨੇ ਵੱਡੇ ਵੱਡੇ ਹੰਕਾਰੀ।
ਪਹਿਨ ਫਕੀਰੀ ਬਾਣਾ ਇਹ ਤਾਂ ਉੱਚ ਦਾ ਪੀਰ ਕਹਾਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਪਿਤਾ ਹੈ ਜਿਸ ਦਾ ਤੇਗ ਬਹਾਦਰ, ਪਿਤਾ ਹੈ ਜਿਸ ਦਾ ਤੇਗ ਬਹਾਦਰ।
ਪਿਤਾ ਹੈ ਜਿਸ ਦਾ ਤੇਗ ਬਹਾਦਰ, ਪਿਤਾ ਹੈ ਜਿਸ ਦਾ ਤੇਗ ਬਹਾਦਰ।
ਮਾਂ ਗੁਜਰੀ ਦਾ ਜਾਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਮਜ਼ਲੂਮਾਂ ਦੀ ਰੱਖਿਆ ਲਈ ਖਾਲਸਾ ਪੰਥ ਸਜਾਉਣਾ। ਮਜ਼ਲੂਮਾਂ ਦੀ ਰੱਖਿਆ ਲਈ ਖਾਲਸਾ ਪੰਥ ਸਜਾਉਣਾ।
ਮੁਜਲਮ ਦੀ ਰੱਖਿਆ ਲਈ ਖਾਲਸਾ ਪੰਥ ਸਜਾਉਣਾ। ਮੁਜਲਮਾਂ ਦੀ ਰੱਖਿਆ ਲਈ ਖਾਲਸਾ ਪੰਥ ਸਜਾਉਣਾ।
ਜੰਗ ਦੇ ਲਈ ਸ਼ਹੀਦੀ ਦਾ ਇੱਕ ਐਸਾ ਪਾਠ ਪੜ੍ਹਾਉਣਾ। ਜੰਗ ਦੇ ਲਈ ਸ਼ਹੀਦੀ ਦਾ ਇੱਕ ਐਸਾ ਪਾਠ ਪੜ੍ਹਾਉਣਾ।
ਜਗ ਦੇ ਲਈ ਸ਼ਹੀਦੀ ਦਾ ਇੱਕ ਐਸਾ ਪਾਠ ਪੜ੍ਹਾਉਣਾ। ਜਗ ਦੇ ਲਈ ਸ਼ਹੀਦੀ ਦਾ ਇੱਕ ਐਸਾ ਪਾਠ ਪੜ੍ਹਾਉਣਾ।
ਦੇਸ਼ ਲਈ ਕਲਗੀ ਵਾਲੇ ਨੇ ਸਾਰਾ ਸਰਬੰਸ ਲੁਟਾਉਣਾ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਰੱਬ ਹੈ ਅੱਜ ਧਰਤੀ ਤੇ ਆਇਆ।
ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਪਿਤਾ ਹੈ ਜਿਸ ਦਾ ਤੇਗ ਬਹਾਦਰ, ਪਿਤਾ ਹੈ ਜਿਸ ਦਾ ਤੇਗ ਬਹਾਦਰ।
ਪਿਤਾ ਹੈ ਜਿਸ ਦਾ ਤੇਗ ਬਹਾਦਰ, ਪਿਤਾ ਹੈ ਜਿਸ ਦਾ ਤੇਗ ਬਹਾਦਰ।
ਮਾਂ ਗੁਜਰੀ ਦਾ ਜਾਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।
ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।